ਵਾਹ ਵਧੀਆ ਵਧੀਆ, ਤੂੰ ਸੁਣਾ। ਹੈਂ? ਉਹ ਯਾਰ ਵੇਖਣ ਡਿਆ ਬਾਹਰ ਦਾ ਜੇ। ਹਜੇ ਕਿੱਥੇ ਕਰ ਲੈਣਾ ਵਾ। ਕੀ? ਕਰਨ? ਪਤਾ ਨਹੀਂ ਯਾਰ। ਕਿਉਂ, ਕੀ ਹੋਇਆ ਵਾ? ਤਾਂ ਵੀ ਦੱਸ। ਮੈਂ ਨਹੀਂ ਮੰਨਦਾ ਭਰਾ ਤੇਰੀ ਗੱਲ। ਸੱਤ ਬੈਂਡ? ਉਹ ਇਹ ਤੇ ਪੰਜਾਬੀ ਸਕੂਲੇ ਪੜ੍ਹਦਾ ਤੇ ਸੱਤ ਬੈਂਡ ਕਿੱਦਾਂ ਆ ਗਏ ਆ? ਉਹ ਜਾਓ ਭਰਾਵਾ। ਪੰਜਾਬ ਪੰਜਾਬ ਬੋਰਡ 'ਚ ਤੇ ਹੁੰਦੀ ਨੀ ਗੀ ਦੂਜੀ ਇੰਗਲਿਸ਼ ਹੁੰਦੀ ਨੀ ਗੀ ਉੱਥੇ। ਮੇਰਾ ਛੱਡ, ਤੂੰ ਇਹਦਾ ਦੱਸ। ਉਹ ਯਾਰ ਮੈਂ ਵੀ ਕਰ ਲੈਣੀ ਆ। ਮੈਨੂੰ ਭਰਾਵਾ ਪਤਾ ਹੀ ਨਹੀਂ ਆ ਕਿਤੇ ਡਿਆ ਕਿਤੇ ਪੀਟੀ ਆਇਲਸ ਕਰਨ, ਮੈਨੂੰ ਪਤਾ ਹੀ ਨਹੀਂ ਗਾ ਗੱਲ ਦਾ। ਆ ਤੇਰੇ ਕੋਲ ਸੁਣਨ ਨੂੰ ਮਿਲਣ ਡਈ ਆ ਮੈਨੂੰ। ਉਹ ਇਹ ਭਰਾਵਾ ਗੁੰਮ ਹੀ ਰਹਿੰਦੇ ਅੱਜ ਕੱਲ੍ਹ। ਠੀਕ ਆ ਠੀਕ ਆ। ਉਹ ਚੱਲ ਯਾਰ ਕੋਈ ਨਾ, ਤੈਨੂੰ ਮੈਂ ਕਰਦਾ ਤੈਨੂੰ ਬਾਅਦ 'ਚ ਗੱਲ। ਚੰਗਾ। ਬੜੀ ਹੈਰਾਨਗੀ ਵਾਲੀ ਗੱਲ ਵਾ। ਸੱਤ ਬੈਂਡ ਲੈ ਗਿਆ। ਚੱਲ ਮੰਨਿਆ ਪੜ੍ਹਦਾ ਲਿਖਦਾ ਤੇ ਹੈਗਾ ਸੀ, ਪਰ ਪੰਜਾਬ ਬੋਰਡ 'ਚ ਕੀ ਪੜ੍ਹ ਲੈਣਾ ਵਾ? ਉੱਥੇ ਕਿਹੜੀ ਇੰਗਲਿਸ਼ ਹੁੰਦੀ ਹੈ? ਮੰਮੀ ਨੂੰ ਦੱਸਦਾ। ਹੋਰ ਨਾ ਇਹ ਮਹੀਨੇ ਨੂੰ ਬਾਹਰ ਜਾਣ ਵਾਲਾ ਵੀ ਹੋਵੇ, ਉਹ ਵੀ ਨਾ ਪਤਾ ਲੱਗੇ ਸਾਨੂੰ। ਮੰਮੀ, ਗੱਲ ਸੁਣਿਓ।
ਹਾਂ ਉਹਦੇ ਕੀ ਗੱਲ ਆ ਪੁੱਤ?
ਆ ਬਹੁਤ ਮਾੜਾ ਜਿਹਾ।
ਹਾਏ ਹਾਏ, ਕਿਹੜੀ ਗੱਲ ਹੋ ਗਈ ਆ?
ਮੈਨੂੰ ਆਇਆ ਸੀਗਾ ਉਹਦਾ ਸਹਿਜ ਦਾ ਫੋਨ।
ਸਹਿਜ ਦਾ ਫੋਨ?
ਆਹੋ।
ਤੇਰੇ ਯਾਰ ਦਾ?
ਆਹੋ, ਭਾਮ ਵਾਲੇ ਦਾ।
ਕੀ ਕੀ ਆਂਦਾ ਹੈ?
ਉੱਦਾਂ ਡਿਆ ਗੱਲਾਂ ਬਾਤਾਂ ਕਰਨ।
ਅੱਛਾ।
ਤੇ ਵਿੱਚੋਂ ਜੀ ਆਂਦਾ ਕਿ ਇਹ ਤੇਰੇ ਭਰਾ ਤੇਰੇ ਕਰਨ ਕਰਨੀ ਤੇਰੇ ਚਾਚੇ ਦਾ ਮੁੰਡਾ।
ਆ ਕਰਨ?
ਆਹੋ।
ਹਾਂ।
ਕਹਿੰਦਾ ਇਹ ਲੈ ਗਿਆ ਸੱਤ ਬੈਂਡ ਆਇਲਸ ਵਿੱਚੋਂ।
ਸੱਤ ਬੈਂਡ?
ਆਹੋ।
ਝੂਠ ਬੋਲਦਾ ਵਾ, ਸੱਤ ਬੈਂਡ ਲੱਲੇ ਇਹਨੇ।
ਮੈਂ ਕਿਹਾ ਮੈਂ ਕਿਹਾ ਪੰਜਾਬ ਬੋਰਡ ਪੜ੍ਹਨ ਡਿਆ, ਉਹਨੂੰ ਕਿੱਥੇ ਆ ਜਾਣਾ, ਮੈਂ ਉੱਥੇ ਇੰਗਲਿਸ਼ ਹੀ ਨਹੀਂ ਹੁੰਦੀ।
ਆਹੋ, ਐਵੇਂ ਗੱਪ ਮਾਰਦੇ ਫਿਰਦੇ ਲੋਕਾਂ ਸਾਹਮਣੇ, ਕਿਸੇ ਦੇ ਬੈਂਡ ਬੂੰਡ ਨਹੀਂ ਗਏ ਆਏ। ਪੰਜਾਬੀ ਸਕੂਲਾਂ 'ਚ ਪੜ੍ਹ ਕੇ ਤਿੰਨੇ ਬੈਂਡ ਆਉਂਦੇ ਆ ਕਿਸੇ ਦੇ? ਝੂਠ ਬੋਲਦੇ ਫਿਰਦੇ ਆਏ, ਪੜ੍ਹਨਾ ਪੁੜਨਾ ਆਉਂਦਾ ਕੁਛ ਨਹੀਂ ਆ, ਬੈਂਡ ਲੱਲੇ ਇਹਨੇ।
ਉਹ ਕੀ ਪਤਾ ਆ ਗਿਆ ਹੁਣ, ਪੜ੍ਹਦਾ ਲਿਖਦਾ ਵੀ ਚੱਲ ਹੈਗਾ ਹੀ ਆ।
ਪੜ੍ਹਦਾ ਲਿਖਦਾ ਜੇ ਮੰਨ ਲਾ ਆ ਵੀ ਗਏ ਆ ਹਨਾ, ਪਰ ਨਾ ਫਾਈਲ ਨਹੀਂ ਲੱਗਣੀ। ਪਤਾ ਕਿਉਂ? ਪੰਜਾਬ ਬੋਰਡ ਵਿੱਚ ਤੇ ਪੜ੍ਹਿਆ ਵਾ ਤੇ ਫਾਈਲ ਕਿੱਥੇ ਲੱਗ ਜਾਣੀ ਇਹਦੀ?
ਆਹੋ।
ਇਹ ਸੁਪਨੇ ਘੱਟ ਹੀ ਵੇਖੇ। ਉਦਾਂ ਵੀ ਇਹਦੀ ਮਾਂ ਦੀ ਆਦਤ ਆ ਵਧਾ ਚੜਾ ਕੇ ਗੱਲ ਕਰਨ ਦੀ, ਠੀਕ ਆ ਨਾ? ਮੈਨੂੰ ਸਾਰਾ ਹੀ ਪਤਾ ਵਾ, ਕਿਸੇ ਪਾਸੇ ਗੱਲ ਨਹੀਂ ਗੀ ਬਣਨੀ ਇਹਦੀ।
ਰਿਫਿਊਜ਼ਲ ਤੇ ਰਿਫਿਊਜ਼ਲ ਅੱਠਾਂ ਅੱਠਾਂ ਬੈਂਡ ਵਾਲਿਆਂ ਦੀ ਆ ਜਾਂਦੀ ਹੈ ਤੇ ਫਿਰ ਪੰਜਾਬ ਬੋਰਡ ਵਾਲਾ ਵਾ।
ਉਹ ਤੇ ਮੈਂ ਗੱਲ ਕਹਿਣ ਡਈ ਆ, ਵੀ ਅਵਲ ਤੇ ਨੰਬਰ ਹੀ ਨਹੀਂ ਆਏ ਹੋਣੇ, ਤੇ ਜੇ ਆ ਵੀ ਗਏ ਭੁੱਲੇ ਚੁੱਕੇ ਤੇ ਫਾਈਲ ਹੀ ਨਹੀਂ ਲੱਗਣੀ।
ਉਹ ਕੀ ਪਤਾ ਲੱਗ ਗਈ ਚਲ ਗਿਆ ਬਾਹਰ ਫਿਰ, ਹੋਰ ਮਹੀਨੇ ਨੂੰ ਭਾਵੇਂ ਜਾਣ ਵਾਲਾ ਹੋਵੇ।
ਹਾਂ ਆਹ ਖਾਲਾ ਜੀ ਦਾ ਵਾੜਾ ਵਾ, ਕਿਤੇ ਨਹੀਂ ਜਾਣਾ ਜੂਣਾ, ਇੱਥੇ ਰਹਿਣਾ ਵੇਖੀ ਇਹਨਾਂ ਨੇ।
ਕੀ ਪਤਾ ਕਿਹੜੀ ਕੰਟਰੀ ਚੱਲ ਜਾਣਾ ਹੁਣ।
ਹੂੰ, ਜਾਣਨੀ ਆ ਮੈਂ ਕੰਟਰੀਆਂ ਵੱਡੀਆਂ, ਕੰਟਰੀਆਂ 'ਚ ਜਾਣ ਵਾਲਿਆਂ ਹੋਰ ਹੀ ਗੱਲਾਂ ਹੁੰਦੀਆਂ ਵਾ।
ਨਹੀਂ ਆ ਲੰਘਿਆ ਨਾ ਕਿਸੇ ਦਿਨ ਇੱਧਰੋਂ ਤਾਂ ਪੁੱਛਣਾ ਜ਼ਰੂਰ ਆ ਉਹਨੂੰ।
ਹੂੰ ਪੁੱਛਣਾ ਇਹਨੂੰ, ਐਵੇਂ ਨਾ ਪੁੱਛਦਾ ਫਿਰੀ, ਉਹ ਤਾਂ ਅੱਗੇ ਤਿੜ ਤਿੜ ਕੇ ਦੱਸਦੇ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਪਤਾ ਲੱਗੇ ਤੇ ਸੜਨਗੇ। ਸਾਨੂੰ ਕੀ ਲੋੜ ਸੜਨ ਦੇ, ਸੜੇ ਸਾਡੀ ਜੁੱਤੀ।
ਮੈਨੂੰ ਯਕੀਨ ਨਹੀਂ ਹੋਣਾ ਸੱਤ ਬੈਂਡ ਲੈ ਗਿਆ।
ਉਹ ਕਿਤੇ ਨਹੀਂ ਖੜੇ ਸੱਤ ਬੈਂਡ, ਇਹ ਫੋਕੀਆਂ ਫੁਆਵਾਂ ਵਾ, ਠੀਕ ਵਾ ਨਾ? ਇਹ ਐਵੇਂ ਖਬਰਾਂ ਫੈਲਾਉਣ ਡੇ ਆਲੇ ਦੁਆਲੇ ਵੀ ਇਹਨਾਂ ਨੂੰ ਪਤਾ ਲੱਗੇ ਕਿਸ ਤਰ੍ਹਾਂ ਤੇ ਸੜਨ ਸਾਡੇ ਵੱਲ ਵੇਖ ਕੇ। ਪੁੱਤ ਕਿਸੇ ਦੇ ਨੰਬਰ ਨੰਬਰ ਨਹੀਂ ਆਏ, ਜੇ ਆ ਵੀ ਜਾਣਗੇ ਤਾਂ ਪੰਜਾਬੀ ਸਕੂਲਾਂ 'ਚ ਪੜ੍ਹ ਕੇ ਚੱਲ ਕਿੱਥੇ ਜਾਣਾ। ਮੈਂ ਜਾਣਨੀ ਚੰਗੀ ਤਰ੍ਹਾਂ ਸਭ ਕੁਛ, ਤੂੰ ਐਵੇਂ ਨਾ ਫਿਕਰ ਕਰ।
ਆਹ ਉਹ ਨੰਬਰ ਤੇ ਨਹੀਂ ਆਏ ਹੋਣੇ, ਮੈਨੂੰ ਪਤਾ ਵਾ।
ਹੂੰ, ਤੈਨੂੰ ਪੁੱਤ ਸ਼ੁਰੂ ਤੋਂ ਚੰਗੇ ਸਕੂਲੇ ਪਾਇਆ ਵਾ, C B S E syllabus ਵਾ ਤੇਰਾ।
ਆਹੋ
ਜਿੱਦਣ ਤੇਰੀ ਫਾਈਲ ਲੱਗੀ ਤੇਰੀ ਪਹਿਲ ਦੇ ਆਧਾਰ ਤੇ ਵੇਖੀ ਹੁਣੇ ਆ ਵੀਜ਼ਾ ਆਉਣਾ।
ਉਹੀ ਤੇ ਮੈਂ ਕਹਿਣ ਡਿਆ।
ਆਹ ਠੀਕ ਆ ਨਾ? ਤੇ ਇਹ ਪੰਜਾਬੀ ਸਕੂਲੇ ਪੜ੍ਹ ਕੇ ਕਿੱਥੇ ਚੱਲ ਜਾਣਾ ਇਹਨੇ, ਇੱਥੇ ਤੁਰਿਆ ਫਿਰਨਾ ਵਾ, ਜਾਣਨੀ ਆ ਮੈਂ ਵੱਡੇ।
ਉਹ ਚੱਲ ਨਿੱਕੀ ਮੋਟੀ ਕੰਟਰੀ ਜਿਹਦੀ ਫਾਈਲ ਲੱਗ ਸਕਦੀ ਆ।
ਉਹ ਚੱਲ ਸਾਨੂੰ ਕੀ, ਨਿੱਕੀ ਚਲਾਵੇ ਜਿੱਥੇ ਮਰਜ਼ੀ ਲਾਵੇ, ਵੇਖੀ ਜਾਊਗੀ।
ਆਹ
ਤੂੰ ਕਾਹਨੂੰ ਫਿਕਰ ਡਿਆ ਵਾ ਕਰਨ, ਚੁੱਪ ਕਰਕੇ ਤੇ ਪੜ੍ਹ ਆਪਣਾ।
ਤੇ ਇਹਨਾਂ ਨੇ ਕਿੱਥੋਂ ਪੈਸਾ ਲਾਉਣਾ? ਇਹਨਾਂ ਨੇ ਘਰ ਵੀ ਲੈਣਾ, ਮੋਟਰਸਾਈਕਲ ਵੀ ਲਿਆ, ਗੱਡੀ ਵੀ ਲੈਣੀ, ਸਾਰਾ ਕੁਝ ਲੈਣ ਲੱਗੇ। ਇਹਨਾਂ ਕੋਲ ਪੈਸਾ ਹੁਣ ਕਿੱਥੋਂ ਡਿਆ ਵਾ?
ਪੈਸਾ ਕਿੱਥੋਂ ਆਉਣਾ ਵਾ, ਮਾਰਾ ਮਾਰਨ ਡਈ ਓ।
ਤੇ ਭੂਆ ਦੀ ਜ਼ਮੀਨ ਵੇਚੂਗੀ, ਹੋਰ ਕੀ ਹੋਣਾ ਵਾ? ਉਹ ਵੀ ਲਟਾ ਦੇਣ ਲੱਗੀ ਆ ਕਿ ਆਜੋ ਲੁੱਟ ਲਓ।
ਭੂਆ ਦੀ ਜ਼ਮੀਨ ਵੇਚੂਗੀ ਤੇ ਸਾਡੇ ਕੋਲ ਰਗਾਂ ਨੇ ਘਟਾਉਣੀਆਂ ਵਾ, ਠੀਕ ਆ ਨਾ?
ਨਾ
ਉਹ ਸਾਡਾ ਹਿੱਸਾ ਵਿੱਚ ਬਣਦਾ ਅੱਧ, ਵਿੱਚੇ ਭੂਆ ਦੇ ਕੁੱਟਾਂਗੇ ਤੇ ਵਿੱਚ ਇਹਨਾਂ ਦੇ ਕੁੱਟਾਂਗੇ। ਵੇਚਣ ਤੇ ਸਹੀ ਕਿੱਦਾਂ ਵੇਚਦੇ ਆ।
ਭੂਆ ਇੱਥੇ ਤੇ ਉਧਰੋਂ ਇਹ ਚੰਬੜੇ ਆ।
ਨਾ ਚੱਲ ਉੱਠ ਤਾਂ ਕੋਈ ਚਾਹ ਪਾਣੀ ਬਣਾ ਕੇ ਦਵਾਂ ਤੈਨੂੰ। ਮੈਂ ਕਿਹਾ ਹਰੇ ਕਿਹੜੀ ਗੱਲੋਂ ਮੂੰਹ ਸੁੱਟ ਕੇ ਬੈਠਾ ਵਾ।
ਉਹ ਮੈਂ ਨੀ ਗੀ ਪੀਣੀ ਹੁਣ ਚਾਹ।
ਉਹ ਚੱਲ ਆ ਚੱਲੀਏ, ਤੂੰ ਤੇ ਸੀ ਬੀ ਐਸ ਈ ਸਕੂਲੇ ਪੜ੍ਹਨ ਡਿਆ, ਤੂੰ ਲੈ ਨੰਬਰ, ਇਹਨਾਂ ਨੰਬਰ ਲੈਣੇ ਆ।
ਸੱਤ ਕੋਈ ਨਹੀਂ। ਹਾਂ ਚੱਲ।
ਤਾਈ ਜੀ,
ਹੂੰ।
ਕਰਨ ਨੇ ਟੈਸਟ ਪਾਸ ਕਰ ਲਿਆ ਵਾ।
ਚਲੋ ਵਧਾਈ ਹੋਵੇ ਫਿਰ ਤੇ।
ਤੁਹਾਨੂੰ ਵਧਾਈਆਂ ਕਿ ਵੱਡਿਆਂ ਨੂੰ।
ਸ਼ੁਕਰ ਹੈ ਮਹਾਰਾਜ ਦਾ।
ਆਹੋ, ਤੇ ਬੜੇ ਵਧੀਆ ਨੰਬਰ ਆ ਗਏ ਆ ਉਹਦੇ।
ਬਹੁਤ ਵਧੀਆ ਹੋ ਗਿਆ, ਬੜਾ ਸ਼ੁਕਰ ਹੈ ਮਹਾਰਾਜ ਦਾ, ਚੰਗਾ ਹੋ ਗਿਆ ਚਲੋ।
ਹਾਂ, ਮੈਂ ਤੇ ਆਪ ਬੜੀ ਖੁਸ਼ ਵਾਂ ਵੀ ਚੱਲ ਮਹਾਰਾਜ ਨੇ ਨਾ ਨੇੜੇ ਹੋ ਕੇ ਸੁਣੀ ਆ।
ਹਾਂ। ਚੰਗਾ ਕੀਤਾ ਵਾਹਿਗੁਰੂ ਨੇ, ਬੜੀ ਸੋਹਣੀ ਸੁਣੀ ਹੈ। ਹੈਂ, ਬੜੀ ਖੁਸ਼ੀ ਹੋਈ ਹੈ ਮੈਨੂੰ ਤੇ ਆਪ ਸੁਣ ਕੇ।
ਹਾਂ, ਤੇ ਤੁਸੀਂ ਵੀਰਾਂ ਨਾਲ ਗੱਲ ਕਰਨੀ ਸੀ ਵੀ ਵੇਖੋ ਇੱਧਰ ਕੋਈ ਏਜੰਟ ਜਾਂ ਕਰੋ ਕੋਈ ਹੀਲਾ ਤੇ ਹੁਣ ਇਹਦਾ ਕੰਮ ਸਿਰੇ ਲਾਓ ਜਿੱਦਾਂ ਵੀ ਆ।
ਕੋਈ ਨੀ, ਉਸ ਤਰ੍ਹਾਂ ਮੈਂ ਗੱਲ ਤੇ ਅੱਗੇ ਵੀ ਕੀਤੀ ਸੀ।
ਹਾਂਜੀ।
ਹੁਣ ਉਹਨਾਂ ਨਾਲ ਫੇਰ ਗੱਲ ਕਰ ਦਾਂਗੀ ਵੀ ਉਹਨੇ ਹੁਣ ਟੈਸਟ ਪਾਸ ਕਰ ਲਿਆ ਵਾ, ਨੰਬਰ ਚੰਗੇ ਆ ਗਏ ਆ, ਤੇ ਹੁਣ ਤੁਸੀਂ ਵੇਖੋ ਕੋਈ ਏਜੰਟ ਵੇਖੋ ਜਾਂ ਜਿੱਦਾਂ ਵੀ ਤੁਹਾਡਾ ਮਤਲਬ ਕੰਮ ਚੱਲਦਾ ਚਲਾਓ।
ਹਾਂਜੀ। ਹਾਂਜੀ ਹਾਂਜੀ, ਵੀ ਜਿੱਦਾਂ ਵੀ ਤੁਸੀਂ ਸੱਦ ਸਕਦੇ ਜੇ ਉਦਾਂ ਹੀ ਕਰੋ ਤੁਸੀਂ।
ਸੱਦ ਸਕਦੇ ਉੱਦਾਂ ਹੀ ਕਰਕੇ ਤੇ ਮੁੰਡੇ ਨੂੰ ਸੱਦ ਲਓ ਹੁਣ, ਹੈਨਾ।
ਆਹੋ, ਪਤਾ ਕੀ, ਓਬੜ ਤਾਂ ਫਸਣ ਨੂੰ ਤਾਈ ਜੀ ਜੀਅ ਨਹੀਂ ਕਰਦਾ, ਲੋਕਾਂ ਚ ਓਹਲੇ ਬੜੇ ਆ।
ਨਹੀਂ ਪੁੱਤ, ਉਹ ਤੇ ਹੁਣ ਏਜੰਟ ਧੋਖਾ ਬੜਾ ਕਰਦੇ ਨੇ।
ਆਹੋ, ਰੁਪਈਆਂ ਦੀ ਪੰਡ ਦੇਣੀ ਹੁੰਦੀ ਆ ਤੇ ਮੁੜ ਕੇ ਗੱਲ ਵੀ ਨਾ ਸਿਰੇ ਲੱਗੇ ਤੇ ਔਖੇ ਹੋਈਦਾ ਵਾ, ਤੁਹਾਨੂੰ ਵੀ ਪਤਾ ਵੀ ਅਸੀਂ ਕਿੱਦਾਂ ਰੁਪਈਆ ਰੁਪਈਆ ਕਰਕੇ ਦੇਣਾ ਵਾ।
ਆਹੋ, ਏਦਾਂ ਹੀ ਆ ਧੀਏ, ਤੈਨੂੰ ਪਤਾ ਪੈਸਾ ਐਵੇਂ ਬਣਦਾ ਵਾ।
ਆਹੋ, ਤੇ ਤੁਸੀਂ ਆਉਂਦਾ ਨਾ ਫੋਨ ਤੇ ਗੱਲ ਕਰਿਓ ਤੇ ਫਿਰ ਇਹਨਾਂ ਨਾਲ ਗੱਲ ਕਰਵਾ ਦਿਓ ਵੀਰ ਜੀ ਹੁਣਾਂ ਦੀ, ਆਪੇ ਕਰ ਲੈਣਗੇ ਵੀ ਜਿੱਦਾਂ ਵੀ ਹੁੰਦਾ ਵਾ।
ਆਹੋ ਠੀਕ ਆ।
ਠੀਕ ਆ ਨਾ?
ਫੋਨ ਕਰਨਾ ਹੀ ਆ ਉਹਨਾਂ, ਅੱਜ ਅੱਜ ਨਾ ਕਰਨਗੇ, ਸਵੇਰੇ ਕਰ ਦੇਣਗੇ।
ਆਹੋ।
ਫਿਰ ਗੱਲ ਕਰ ਲਾਂਗੇ ਉਹਨਾਂ ਨਾਲ ਸਾਰੀ, ਦੱਸ ਦਾਂਗੇ ਉਹਨਾਂ ਨੂੰ ਤੇ ਫਿਰ ਤੁਸੀਂ ਗੱਲ ਕਰ ਲਿਓ ਆਪੇ ਹੀ।
ਹਾਂਜੀ ਹਾਂਜੀ। ਆਹੋ ਠੀਕ ਆ, ਤੁਸੀਂ ਕਰ ਲਿਓ ਪਹਿਲਾਂ, ਤੁਸੀਂ ਕਰਿਓ ਗੱਲ, ਫਿਰ ਇਹਨਾਂ ਦੀ ਕਰਵਾ ਦਿਓ ਵੀ ਜਿੱਦਾਂ ਵੀ ਹੁੰਦਾ ਵਾ ਅਸੀਂ ਉਦਾਂ ਹੀ ਵੀ ਕਰ ਲੈਂਦੇ ਆ।
ਆਹੋ। ਆਹੋ। ਆਹੋ।
ਜੇ ਪੈਸੇ ਕਹੋ ਤੇ ਅਸੀਂ ਕੋਈ ਨੀ ਵੀ ਪਾ ਦਿੰਦੇ ਥੋੜੇ ਬਹੁਤੇ ਉੱਧਰ ਜੇ ਲੱਗਣੇ ਲੁੱਗਣੇ ਆ ਤੇ।
ਆਹੋ, ਜੇ ਲੱਗਣੇ ਲੁੱਗਣੇ ਤੇ ਦੱਸ ਦੋ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਹਾਂ।
ਆਹ ਵੀ ਲਾਉਣੇ ਹੀ ਆ, ਜੇ ਕਿਤੇ ਹੋਰ ਵੀ ਅਸੀਂ ਲਾਏ ਤਾਂ ਉੱਥੇ ਵੀ ਪੈਸੇ ਹੀ ਦੇਣੇ ਆ।
ਆਹੋ, ਉਹ ਤੇ ਲੱਗਣੇ ਹੀ ਆ ਧੀਏ।
ਹਾਂਜੀ ਹਾਂਜੀ।
ਪਰ ਚਲੋ ਜਿਹੜੀ ਇਹ ਹੁੰਦਾ ਯਕੀਨ ਹੋ ਜਾਂਦਾ ਆਪਣੇ ਤੇ।
ਬਸ ਬਸ ਯਕੀਨ ਦੀ ਗੱਲ ਵਾ ਨਾ।
ਬਗਾਨਿਆਂ ਤੇ ਯਕੀਨ ਕੋਈ ਨਹੀਂ।
ਯਕੀਨ ਨਹੀਂ, ਪੈਸੇ ਵੀ ਮਰ ਜਾਣ, ਬੱਚੇ ਨੂੰ ਵੀ ਹੋਰ ਕਿਤੇ ਖੂਹ ਖਰਾਬੂ ਕਰਨ।
ਕਈਆਂ ਦੇ ਏਦਾਂ ਮਾਰੇ ਗਏ ਨੇ ਵਿਚਾਰਿਆਂ ਗਰੀਬਾਂ ਦੇ।
ਮਾਰੇ ਗਏ ਆ। ਤੇ ਤਾਂ ਕਰਕੇ ਮੈਂ ਆਨੀ ਆ ਵੀ ਚੱਲ ਆਪਾਂ ਏਦਾਂ ਜਾਂਦੇ ਆ, ਜਿਹੜਾ ਇੱਕ ਨੰਬਰ ਦੇ ਵਿੱਚ ਜਾਵੇ ਬੰਦਾ।
ਹਾਂ। ਆਹੋ, ਇਹ ਤੇ ਵਧੀਆ ਗੱਲ ਵਾ ਕਿ।
ਹਨਾ। ਆਹੋ। ਤੇ
ਨਹੀਂ ਕਰਨਗੇ ਕਰਨਗੇ, ਉਹਨਾਂ ਨੂੰ ਮੈਂ ਕਿਹਾ ਸੀ ਉਦਣ ਦੇ ਕੋਈ ਗੱਲ ਨਹੀਂ ਸੱਦਾਂਗੇ। ਮੁੰਡਾ ਆਪਣੀ ਤਿਆਰੀ ਤੁਰੀ ਕਰ ਲਏ, ਨੰਬਰ ਨੰਬਰ ਚੰਗੇ ਲੈ ਲਏ ਤੇ ਸੱਦ ਲਾਂਗੇ ਅਸੀਂ। ਸਾਨੂੰ ਕੀ ਭਾਰ ਆਉਣਾ ਆਂਦੇ ਸੱਦਿਆਂ, ਅਸੀਂ ਤੇ ਹੁਣ ਇੱਥੇ ਬੈਠੇ, ਸਾਨੂੰ ਤੇ ਭੇਤ ਆ।
ਆਹੋ ਇਹ ਤਾਂ ਗੱਲ ਹੈ, ਜਿਹੜਾ ਬੰਦਾ ਉੱਥੇ ਉਹਨੂੰ ਉੱਥੇ ਦਾ ਸਾਰਾ ਭੇਤ ਵਾ, ਹੁਣ ਸਾਨੂੰ ਇਹਨਾਂ ਕੰਮਾਂ ਦਾ ਪਤਾ ਨੀ ਗਾ।
ਹਾਂ। ਨਹੀਂ, ਇੱਥੇ ਕੀ ਪਤਾ ਲੱਗਦਾ ਵਾ।
ਆਹੋ।
ਹਮ।
ਤੇ ਕੋਈ ਨੀ ਬੈਠੋ ਤੁਸੀਂ, ਮੈਂ ਚਾਹ ਬਣਾਵਾਂ ਤੁਹਾਡੇ ਲਈ ਘੁੱਟ ਕੁ?
ਬਣਾ ਲਾ ਬਣਾਉਣੀ ਤੇ ਤੂੰ ਵੀ ਪੀ ਲਈ।
ਆਹ ਮੈਂ ਲਿਆਉਂਦੀ ਬਣਾ ਕੇ ਤੁਹਾਡੇ ਵਾਸਤੇ।
ਚੱਲ ਕੋਈ ਗੱਲ ਨਹੀਂ, ਬਣਾ ਲਾ। ਚਲੋ ਮਹਾਰਾਜ ਚਲੋ ਸਾਥ ਦੇਵੇ, ਪਰਮਾਤਮਾ ਹਰ ਇੱਕ ਦਾ ਸਾਥ ਦੇਵੇ। ਬੱਚਾ ਲਾਇਕ ਸੀ, ਚੰਗੇ ਨੰਬਰ ਲੈ ਗਿਆ ਵਾ, ਚਲੋ ਬੜੀ ਖੁਸ਼ੀ ਵਾਲੀ ਗੱਲ ਹੈ, ਸ਼ੁਕਰ ਹੈ ਮਹਾਰਾਜ ਦਾ ਚਲੋ।
ਲੈ ਮੈਂ ਤੇ ਮੁੰਡੇ ਸਾਹਮਣੇ ਨੂੰ ਹੱਲਾਸ਼ੇਰੀ ਦੇਣ ਡਈ ਆ ਵੀ ਕਿਤੇ ਨੰਬਰ ਨਹੀਂ ਲਏ ਹੋਣੇ। ਉਹਦਾ ਹੈਗਾ ਬੜਾ ਉਂਤਰਾ ਵਾ, ਪੜਦਾ ਹੋਣਾ ਅੰਦਰ ਬਾਹਰ ਕਿਤੇ, ਸਾਡੇ ਸਾਹਮਣੇ ਸ਼ੋਅ ਨਹੀਂ ਹੋਣ ਦਿੰਦੇ ਵੀ ਅਸੀਂ ਪੜ੍ਹਦੇ ਆ ਕਿ ਨਹੀਂ ਪੜ੍ਹਦੇ। ਅੰਦਰ ਖਾਤੇ ਜ਼ਰੂਰ ਕੋਈ ਨਾ ਕੋਈ ਚੱਕਰ ਚਲਾਉਂਦੇ ਰਹੇ ਆਏ। ਇਹ ਦੱਸਦੇ ਨਹੀਂ ਕਿਸੇ ਨੂੰ, ਬੜੇ ਮਿਸਣੇ ਆ, ਮੈਨੂੰ ਸਾਰਾ ਪਤਾ ਇਹਨਾਂ ਦਾ। ਚੁੱਪ ਕਰਕੇ ਅੰਦਰੇ ਅੰਦਰ ਇਹਦੀ ਮਾਂ ਬੜੀ ਮਿਸਣੀ ਆ, ਦੱਸਣਾ ਕਿਸੇ ਨੂੰ, ਦੱਸਣਾ ਨਹੀਂ ਇਹਨੇ ਕਿਸੇ ਨੂੰ ਕੀ ਕਰਦੀ ਫਿਰਦੀ ਆ ਤੇ ਕੀ ਨਹੀਂ। ਮੇਰੇ ਸਾਹਮਣੇ ਸ਼ੋਅ ਕਰਦੀ ਹੁੰਦੀ ਸੀਗੀ ਵੀ ਮੁੰਡਾ ਮੇਰਾ ਪੜ੍ਹਦਾ ਨਹੀਂਗਾ ਹੈ, ਤੇ ਹੁਣ ਪਤਾ ਲੱਗਾ ਹੀ ਜੇ ਕਿਤੇ ਬਾਹਰ ਚਲ ਗਿਆ ਨਾ ਤੇ ਇਹਨਾਂ ਦੀ ਤੇ ਚੜ ਮੱਚ ਜਾਣੀ ਆ ਹੈ। ਤੇ ਸਾਡੇ ਤੇ ਸੁਪਨੇ ਧਰੇ ਧਰਾਏ ਰਹਿ ਗਏ ਨੇ ਇੱਥੇ ਤੇ ਇੱਥੇ ਹੀ, ਸਾਨੂੰ ਤੇ ਫੇਰ ਲੋਕਾਂ ਮਿਹਣੇ ਮਾਰਨੇ ਆ ਹੈ। ਇਹ ਤੇ ਗੱਲ ਬੜੀ ਮਾੜੀ ਆ, ਕੀ ਕੀਤਾ ਜਾਵੇ, ਕਿੱਥੋਂ ਪਤਾ ਕਰਾਂ ਹੁਣ ਮੈਂ ਸੱਚਾਈ ਦਾ ਵੀ ਸੱਚਾਈ ਹੈ ਕੀ ਆ। ਏਦਾਂ ਕਰਦੀ ਆ, ਜਾਂ ਤੇ ਤਾਈ ਨੂੰ ਮਿਲੂੰਗੀ ਕਿਤੇ ਵੇਲੇ ਕੁ ਵੇਲੇ, ਕਿਤੋਂ ਨਾ ਕਿਤੋਂ ਕੁੱਖ ਤੇ ਮੈਨੂੰ ਕੱਢਣੀ ਪੈਣੀ ਆ ਹੁਣ। ਪਰ ਅਸਲ ਵਿੱਚ ਚੱਕਰ ਹੈ ਕੀ ਆ, ਜਿੰਨਾ ਚਿਰ ਨਹੀਂ ਨਾ ਚੱਕਰ ਦਾ ਪਤਾ ਲੱਗਦਾ ਚੈਨ ਮੈਨੂੰ ਵੀ ਨਹੀਂ ਗਾ ਆਉਣਾ। ਚੱਲ ਕੋਈ ਨਹੀਂ ਮਨਾ, ਸੋਚ ਕੋ ਹੁਣ ਵੀ ਕਿੱਦਾਂ ਪਤਾ ਕਰਾਂ ਇਹ ਗੱਲ ਦਾ ਮੈਂ।
ਮੇਰੀ ਗੱਲ ਸੁਣੋ, ਇਹਨੂੰ ਪੱਠੇ ਵੱਢ ਕੇ ਥੋੜੇ ਚਿਰ ਲਾ ਦੇਣੇ ਸੀਗੇ, ਖਾ ਲੈਂਦੀ, ਚੱਲ ਦੁੱਧ ਘੁੱਟ ਦਿੰਦੀ।
ਪੱਠੇ ਰਮਨ ਮੈਂ ਪਾਏ, ਹੁਣ ਤਾਂ ਪਾਣੀ ਪੂਣੀ ਡਾ ਕੇ ਪਿਛਾਂਹ ਬੰਨਤੀ ਆ।
ਅੱਛਾ ਅੱਛਾ।
ਤੇ ਤੂੰ ਕਿੱਧਰ ਆਈ ਆ?
ਮੈਂ ਕਿੱਧਰ ਆਉਣਾ ਵਾ, ਮੈਂ ਤਾਈ ਜੀ ਨੂੰ ਕਹਿ ਕੇ ਆਈ ਹਾਂ, ਮੈਂ ਕਿਹਾ ਵੀ ਕਰੋ ਵੀਰਾਂ ਨਾਲ ਗੱਲ, ਕਰਨ ਨੇ ਵੀ ਨੰਬਰ ਲੈ ਲਿਆ, ਆਈਲਟਸ ਕਰ ਲਈ ਆ ਤੇ ਕਿਸੇ ਏਜੰਟ ਨਾਲ ਕਰਨ ਗੱਲ।
ਅੱਛ- ਅੱਛਾ। ਹਾਂ, ਉਹ ਮੇਰੀ ਗੱਲ ਸੁਣ, ਕੰਮ ਤੇ ਚੱਲ ਸਿਰੇ ਚੜ ਜਾਣਗੇ ਸਾਰੇ ਹੀ, ਪਰ ਪੈਸੇ ਦਾ ਇੰਤਜ਼ਾਮ ਕਿੱਥੋਂ ਕਰਨਾ ਵਾ?
ਉਹ ਕੋਈ ਗੱਲ ਨਹੀਂ, ਕੰਮ ਸ਼ੁਰੂ ਕਰਨ ਦੀ ਗੱਲ ਹੁੰਦੀ ਆ, ਮਹਾਰਾਜ ਨਾ ਸਾਰੇ ਕੰਮ ਆਪੇ ਸਿਰੇ ਚੜਾ ਦਿੰਦਾ ਵਾ।
ਉਹ ਚੜਾ ਤੇ ਦਿੰਦਾ ਵਾ ਰਮਨ, ਜਿੱਥੇ ਪੈਸੇ ਨੇ ਕੰਮ ਕਰਨਾ ਪੈਸੇ ਨੇ ਕਰਨਾ ਵਾ। ਮੈਂ ਹੁਣ ਰਾਤ ਮੈਨੂੰ ਨੀਂਦ ਨਹੀਂ ਆਉਂਦੀ।
ਗੱਲ ਤੇ ਤੁਹਾਡੀ ਮੈਂ ਮੰਨਦੀ ਆ ਵੀ ਪੈਸੇ ਨੇ ਕੰਮ ਕਰਨਾ ਵਾ, ਹੁਣ ਆਹ ਘਰ ਦਾ ਕਦੀ ਸੋਚਿਆ ਸੀ ਵੀ ਅਸੀਂ ਲੱਲਾਂਗੇ? ਮਹਾਰਾਜ ਨੇ ਉਹ ਵੀ ਕਰਤਾ। ਆਈਲੈਟਸ ਦਾ ਹੀ ਸੋਚਿਆ ਸੀ, ਕਿੱਦਾਂ ਜ਼ੋਰ ਲਾਉਂਦੀ ਰਹੀ ਵੀ ਮੇਰਾ ਮੁੰਡਾ ਵਧੀਆ ਸਕੂਲ 'ਚ ਪੜ੍ਹਦਾ ਵਾ ਤੇ ਕਰਨ ਸਰਕਾਰੀ ਸਕੂਲ 'ਚ ਪੜ੍ਹਦਾ ਵਾ। ਮਾਲਕ ਨੇ ਹੀ ਬਾਂਹ ਫੜੀ ਆ
ਉਹ ਫੜੀ ਤੇ ਮਾਲਕ ਨੇ ਹੀ ਆ, ਪਰ ਰਮਨ ਫਿਕਰ ਤੇ ਫਿਕਰ ਹੈਂ।
ਤੇ ਏਦਾਂ ਹੀ ਫੜ ਲੈਣੀ ਉਹਨੇ। ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ, ਹੁਣ ਹੈ ਤੇ ਏਦਾਂ ਹੀ ਆ, ਕੋਈ ਹਾਂਡਾ ਸਾਂਡਾ ਕਰਕੇ ਫੇਰ ਹੀ ਪੈਸੇ ਦੇਣੇ ਪੈਣੇ ਆ। ਮੈਂ ਤੇ ਤਾਈ ਜੀ ਨੂੰ ਇਹ ਵੀ ਗੱਲ ਕਹੀ ਸੀਗੀ, ਮੈਂ ਕਿਹਾ ਵੀ ਤੁਸੀਂ ਕਰੋ ਗੱਲ ਤੇ ਅਸੀਂ ਜੇ ਉਹਨਾਂ ਨੂੰ ਪੈਸਿਆਂ ਦੇ ਥੋੜੇ ਬਹੁਤੇ ਹੈਗੇ ਆ ਵੀ ਉੱਧਰ ਲੱਗਣੇ ਆ ਤੇ ਅਸੀਂ ਪਾ ਦਿੰਨੇ ਆ।
ਤੇ ਬਾਕੀ ਵੀ ਸਾਡੇ ਕਿਸ਼ਤਾਂ ਤੇ ਦੇਣੇ, ਸਾਡੇ ਕੋਲ ਇੰਨੇ ਪੈਸੇ ਨਹੀਂ ਜੇ ਦਿੱਤੇ ਜਾਣੇ।
ਉਹ ਕੋਈ ਗੱਲ ਨਹੀਂ, ਉਹਨੂੰ ਵਿਚਾਰੀ ਨੂੰ ਪਤਾ ਵਾ ਵੀ ਕਿਸ਼ਤਾਂ 'ਚ ਦੇਣੇ ਆ, ਉਹ ਕਦੇ ਮੁੱਕਰੀ ਆ? ਪੈਲੀ ਤੋਂ ਦੋ ਕਿਸ਼ਤਾਂ ਕੀਤੀਆਂ, ਜੇ ਘਰ ਦੀਆਂ ਦੋ ਕਿਸ਼ਤਾਂ ਕੀਤੀਆਂ, ਤਾਂ ਹੁਣ ਉਹਨੇ ਵਿਚਾਰੀ ਨੇ ਕੀ ਕਹਿਣਾ ਵਾ?
ਗੱਲ ਉਹ ਮੈਨੂੰ ਇਹ ਆ ਵੀ ਗੱਲ ਕੀਤੀ ਹੋਏ ਤੇ ਚੰਗੀ ਹੁੰਦੀ ਆ, ਮੁੜ ਕੇ ਫਿਰ ਆਖਣਾ ਵੀ ਤੁਸੀਂ ਉਦੋਂ ਦੱਸ ਦਿੰਦੇ।
ਮੇਰੀ ਸੁਣੋ ਗੱਲ, ਮੁੰਡੇ ਨੇ ਉੱਥੇ ਉਹਨਾਂ ਲਾਗੇ ਹੀ ਜਾਣਾ ਵਾ ਨਾ, ਸਾਨੂੰ ਪੈਸੇ ਨਾ ਪਾਊਗਾ, ਆਪਣੀਆਂ ਫੀਸਾਂ ਕੱਢ ਲਊਗਾ।
ਜਾਂ ਤੇ ਫਿਰ ਇਦਾਂ ਕਹੀਏ ਵੀ ਇਹਨੂੰ ਉੱਥੇ ਕੰਮ ਕੁੰਮ ਤੇ ਕਿਤੇ ਲਾ ਲਿਓ, ਤੇ ਜੇ ਤੁਹਾਡੇ ਪੈਸੇ ਪੂਰੇ ਹੋ ਜਾਣਗੇ ਤੇ ਇਹਨੂੰ ਦੇ ਦਿਓ, ਨਹੀਂ ਤੇ ਉਹਨਾਂ ਚਿਰ ਤੁਸੀਂ ਆਪਣਾ ਰੱਖ ਤਨਖਾਹ ਰੱਖੀ ਜਾਓ।
ਆਹ ਤੇ ਇਹਦੇ ਕੋਲ ਹਾਂ ਏਦਾਂ ਹੀ ਕਰਦੇ ਆ। ਬਾਕੀ ਨਾ ਕੋਈ ਗੱਲ ਨਹੀਂ, ਹਿੰਮਤ ਮਾਰ ਕੇ ਕੰਮ ਕਰਨੇ ਪੈਂਦੇ ਆ ਜਿਹੜੇ ਵੀ ਕਰਨੇ ਹੁੰਦੇ ਆ। ਜੇ ਅਸੀਂ ਨਾ ਏਦਾਂ ਢਹਿ ਢੇਰੀ ਹੋ ਜਾਈਏ ਨਾ, ਹਾਏ ਪੈਸੇ ਕਿੱਥੋਂ ਆਉਣਗੇ। ਕੋਈ ਗੱਲ ਨਹੀਂ, ਮੈਂ ਪਿੰਡ ਵੀਰ ਨੂੰ ਵੀ ਫੋਨ ਕਰਦੀ ਆ ਵੀ ਪੈਸੇ ਚਾਹੀਦੇ ਆ ਥੋੜੇ ਜਿਹੇ, ਤਾਂ ਸਾਨੂੰ ਪੈਸੇ ਦੇ।
ਪੁੱਛ ਲਾ ਭਲਾ ਕੀ ਕਹਿੰਦਾ ਉਹ।
ਕੋਈ ਗੱਲ ਨਹੀਂ, ਲੱਖ ਦੋ ਲੱਖ ਕਰਕੇ ਦਊਗਾ, ਏਡੀ ਵੀ ਨੀ ਗੀ ਗੱਲ ਹੈਗੀ। ਉਹ ਤੇ ਭਰਜਾਈ ਮੇਰੀ ਮੂੰਹ ਜ਼ੋਰ ਵਾ, ਉਹਨੂੰ ਮੈਂ ਕਹੂੰ ਵੀ ਘਰ ਨਾ ਗੱਲ ਕਰੀ ਤੇ ਤੇ ਪੈਸੇ ਦੇ ਕੇ ਜਾ, ਪੈਸੇ ਸਾਨੂੰ ਬਹੁਤ ਜ਼ਰੂਰੀ ਚਾਹੀਦੇ, ਕਰਨ ਨੇ ਟੈਸਟ ਪਾਸ ਕਰ ਲਿਆ ਵਾ ਤੇ ਅਸੀਂ ਬਾਹਰ ਘੱਲਣਾ।
ਪੁੱਛ ਲੈ, ਦੰਦਾ ਦੁੰਦਾ ਨਹੀਂ ਕੋਈ ਹੁੰਦਾ, ਲੋਕੀ ਕਹਿ ਦਿੰਦੇ ਹੁੰਦੇ ਆ।
ਉਹ ਨਹੀਂ ਨਹੀਂ, ਏਦਾਂ ਦੀ ਗੱਲ ਨੀ ਗੀ, ਉਹ ਤੇ ਵਿਚਾਰਾ ਨਾ ਹਰ ਗੱਲ 'ਚ ਸਾਡਾ ਸਾਥ ਦਿੰਦਾ ਰਿਹਾ ਵਾ।
ਚੱਲ ਵੇਖ ਲਾ ਪੁੱਛ ਕੇ ਉਹਨੂੰ ਕੀ ਕਹਿੰਦਾ, ਜੇ ਤਾਂ ਬਣਦਾ ਤੇ ਫਿਰ ਉਹਦੇ ਕੋਲ ਲੈ ਲੈਨੇ ਦੋ ਕੁ ਲੱਖ, ਫਿਰ ਦੇ ਦਾਂਗੇ ਆਸਤੇ ਆਸਤੇ।
ਕੋਈ ਗੱਲ ਨੀ, ਮੈਂ ਕਰ ਲੈਨੀ ਆ ਗੱਲ ਵੀ ਸਾਨੂੰ ਪੈਸੇ ਦੇ, ਵੀ ਸਾਨੂੰ ਚਾਹੀਦੇ ਆ, ਤੇ ਚਾਹੀਦੇ ਵੀ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਆ।
ਆਹੋ, ਵੀ ਛੇਤੀ ਬਣ ਜਾਣਾ ਕੰਮ ਕਰਨ ਦਾ।
ਆਹੋ, ਬਾਕੀ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਏਦਾਂ ਹੀ ਸਾਰੇ ਕੰਮ ਲੱਗ ਜਾਣੇ ਆ ਸਿਰੇ। ਉਹਨਾਂ ਨੂੰ ਪਤਾ ਹੀ ਆ ਵੀ ਇਹਨਾਂ ਦੇ ਕੋਲ ਕਿੰਨੇ ਕੁ ਵਾ। ਤੇ ਆਓ ਜੇ ਅਸੀਂ ਏਦਾਂ ਕਰੀ ਜਾਵਾਂਗੇ ਤੇ ਮੁੰਡਾ ਫਿਕਰ ਕਰੂਗਾ ਵੀ ਕਿੱਥੋਂ ਆਉਣੇ ਆ ਪੈਸੇ, ਤੇ ਮੁੰਡੇ ਨੂੰ ਸਗੋਂ ਹੱਲਾਸ਼ੇਰੀ ਦਿਓ ਵੀ ਕੋਈ ਗੱਲ ਨਹੀਂ ਪੁੱਤ, ਅਸੀਂ ਕਰ ਦਿੰਨੇ ਆ, ਤੂੰ ਤਗੜਾ ਹੋ।
ਚੱਲ ਕੋਈ ਗੱਲ ਨਹੀਂ, ਚੱਲ ਤੂੰ ਬਣਾ ਰੋਟੀ ਪਾਣੀ ਤੇ ਮੈਂ ਆਇਆ ਹੀ ਫਿਰ ਪੱਠੇ ਪੁੱਠੇ ਵੱਢ ਲਾਂ ਹੈਂ।
ਚਲੋ ਵੱਢੋ ਫਿਰ ਪੱਠੇ ਤੁਸੀਂ।
ਗੱਲ ਤੇ ਇਹਨਾਂ ਦੀ ਵੀ ਠੀਕ ਵਾ, ਪੰਜ ਰੁਪਈਆਂ ਦੀ ਲੱਗਣੀ ਆ, ਪਰ ਲਾਉਣੀ ਤੇ ਪੈਣੀ ਆ। ਸਾਨੂੰ ਵੀ ਆਪਣੇ ਪੁੱਤ ਤੇ ਆਸ ਹੋਊਗੀ ਵੀ ਚੱਲ ਬਾਹਰ ਗਿਆ ਵਾ, ਪੈਸਾ ਧੇਲਾ ਕਮਾ ਕੇ ਸਾਨੂੰ ਘੱਲੂਗਾ, ਅਸੀਂ ਕਿਤੇ ਕੋਈ ਚੀਜ਼ ਬਣਾਵਾਂਗੇ। ਤੇ ਰਹੀ ਗੱਲ ਮੇਰੇ ਭਰਾ ਦੀ, ਤੇ ਭਰਾ ਮੇਰਾ ਏਡਾ ਵੀ ਮਾੜਾ ਨੀ ਗਾ ਹੈਗਾ, ਪੈਸੇ ਤੇ ਪ- ਦਊਗਾ। ਇੱਕ ਭਰਜਾਈ ਮੇਰੀ ਉਦਾਂ ਦੀ ਆ ਗਈ ਆ ਨਾ, ਹੁਣ ਵੇਖੋ ਘਰ ਵੱਲ ਵੀ ਵੇਖਣਾ ਪੈਂਦਾ ਵਾ, ਜੇ ਉਹਦੀ ਨਾ ਸੁਣੇ ਤਾਂ ਘਰ 'ਚ ਕਪੱਤ ਪੈਂਦਾ ਵਾ। ਪੈਸੇ ਤੇ ਦੇ ਕੇ ਜਾਊਗਾ, ਕਿਉਂਕਿ ਮੇਰਾ ਭਰਾ ਵਾ, ਮੈਨੂੰ ਉਹਦਾ ਸਾਰਾ ਪਤਾ ਵਾ। ਮੈਂ ਕਰਦੀ ਹਾਂ ਅੱਜ ਫੋਨ ਉਹਨੂੰ ਵੀ ਆਣ ਕੇ ਥੋੜ੍ਹੇ ਜਿਹੇ ਪੈਸੇ ਦੇ ਜਾ। ਕੀ ਕਰਾਂ ਹੁਣ, ਕਰਾਂ ਵੀਰ ਨੂੰ ਫੋਨ? ਚੱਲ ਕਰ ਹੀ ਲੈਂਦੀ ਆ।
ਬੈਠੇ ਜੇ ਮੰਮੀ?
ਆਹੋ ਬੈਠੀ ਆ ਪੁੱਤ।
ਤੇ ਮੇਰੀ ਗੱਲ ਸੁਣੋ, ਤਾਈ ਜੀ ਨਾਲ ਕੀਤੀ ਫਿਰ ਗੱਲ?
ਆਹੋ ਤਾਈ ਜੀ ਨਾਲ ਮੈਂ ਕੀਤੀ ਤੇ ਹੈਗੀ ਸੀ।
ਹੂੰ, ਕੀ ਕਹਿੰਦੇ?
ਕਹਿੰਦੇ ਕੋਈ ਗੱਲ ਨਹੀਂ, ਹੋ ਜਾਊਗਾ।
ਮੰਮੀ ਮੇਰੀ ਗੱਲ ਸੁਣੋ, ਜੇ ਤੇ ਉਹਨਾਂ ਦਾ ਕੋਈ ਉੱਥੇ ਕੰਮ ਕਾਰ ਹੈਗਾ ਵਾ ਤਾਂ ਵੀ ਠੀਕ ਆ, ਨਹੀਂ ਤੇ ਇੱਥੋਂ ਕੋਈ ਏਜੰਟ ਲੱਭ ਲਓ।
ਉਹ ਨਹੀਂ ਨਹੀਂ, ਉਹਨਾਂ ਦਾ ਹੈਗਾ ਵਾ ਕੰਮਕਾਰ ਉੱਥੇ, ਉਹ ਸੱਦ ਸਕਦੇ ਆ, ਤਾਂ ਹੀ ਉਹਨਾਂ ਨੇ ਹਾਂ ਕੀਤੀ ਆ ਵੀ ਕੋਈ ਨਹੀਂ ਸੱਦ ਲਾਂਗੇ, ਹੌਸਲਾ ਰੱਖੋ।
ਮੰਮੀ ਹੌਸਲੇ ਵਾਲੀ ਗੱਲ ਤੇ ਨਹੀਂ ਆ ਕੋਈ, ਪਰ ਫਿਰ ਵੀ ਜੇ ਤਾਂ ਉਹਨਾਂ ਦਾ ਤੇ ਕੰਮ ਕਾਰ ਸੈੱਟ ਆ ਫਿਰ ਤੇ ਚਲੋ ਜਾਣ ਦਾ ਫਾਇਦਾ ਹੈਗਾ ਵਾ, ਉਹਨਾਂ ਨੂੰ ਵੀ ਕੋਈ ਭਾਰ ਨਹੀਂ ਹੈ।
ਉਹ ਕੋਈ ਗੱਲ ਨਹੀਂ, ਉਹਨਾਂ ਦਾ ਕੰਮਕਾਰ ਉੱਥੇ ਹੈਗਾ, ਅੱਜ ਦੇ ਗਏ ਆ ਕਿਤੇ ਸਾਡੇ ਵਿਆਹ ਤੋਂ ਪਹਿਲਾਂ ਦੇ ਉਹ ਗਏ ਆ।
ਮੰਮੀ ਤੁਹਾਨੂੰ ਪਤਾ ਵਾ ਬਾਹਰਲੇ ਮੁਲਕਾਂ 'ਚ ਛੇਤੀ ਪੈਰ ਲੱਗ ਜਾਂਦੇ ਹੁੰਦੇ, ਕਿੰਨਾ ਕਿੰਨਾ ਟਾਈਮ ਲੱਗ ਜਾਂਦਾ।
ਚੱਲ ਤੈਨੂੰ ਸੱਦਣਗੇ ਤਾਂ ਕੰਮ ਕਾਰ ਤੇ ਤਾਂ ਕਿਤੇ ਲਵਾਉਣਗੇ, ਜਾ ਕੇ ਧੱਕੇ ਤਾਂ ਨਾ ਖਾਵੇਂਗਾ।
ਤਾਈ ਹੁਣ ਕੀ ਕਹਿੰਦੇ ਆ ਵੀ ਕੰਮ ਬਣ ਜੂਗਾ ਕਿ ਨਹੀਂ, ਮੈਨੂੰ ਇਹ ਦੱਸੋ ਪਹਿਲਾਂ।
ਬਣ ਜਾਊਗਾ, ਇਹੋ ਜਿਹੇ ਕੰਮ ਪੁੱਤ ਹੌਸਲੇ ਨਾਲ ਬਣਦੇ ਆ। ਜੇ ਆਪਾਂ ਕਾਹਲੇ ਪੈ ਜਾਈਏ ਨਾ ਵੀ ਹੁਣੇ ਹੀ ਇਹ ਕੰਮ ਹੋ ਜੇ, ਐਡੀ ਛੇਤੀ ਨਹੀਂ ਇਹ ਕੰਮ ਬਣਦੇ ਹੁੰਦੇ, ਬਾਹਰ ਦੇ ਕੰਮ ਆ। ਅਗਲਿਆਂ ਨੇ ਇੱਕ ਇੱਕ ਕਾਗਜ਼ ਪੱਤਰ ਮੰਗਣਾ ਵਾ, ਤੁਸੀਂ ਆਪਣੀ ਇੱਧਰ ਤਿਆਰੀ ਕਰੋ ਕਾਗਜ਼ਾਂ ਪੱਤਰਾਂ ਦੀ।
ਕਾਗਜ਼ ਪੱਤਰ ਤੇ ਮੰਗਣਾ ਵਾ ਨਾ, ਤੁਸੀਂ ਸੋਚਣ ਦੇ ਜੇ ਨਾ ਕੱਖ ਹੋਰ, ਤਾਈ ਦੇ ਮੁੰਡਿਆਂ ਨੇ ਬੁਲਾ ਲੈਣਾ ਵਾ, ਤਾਈ ਦੇ ਮੁੰਡਿਆਂ ਨੇ ਬੁਲਾ ਲੈਣਾ ਵਾ। ਤੁਹਾਨੂੰ ਪੱਕਾ ਪਤਾ ਵਾ ਵੀ ਉਹਨਾਂ ਨੇ ਗਾੜੀ ਵੀਜ਼ਾ ਰੱਖਿਆ ਵਾ, ਨਾਲੇ ਮੈਨੂੰ ਭੇਜ ਦੇਣਾ ਵਾ।
ਹੌਸਲਾ ਤੇ ਕਰ, ਹੌਸਲੇ ਨਾਲ ਕੰਮ ਹੁੰਦੇ ਆ। ਜੇ ਤੂੰ ਕਹੇਂਗਾ ਏਡੀ ਛੇਤੀ, ਉਹ ਤਾਂ ਨਹੀਂ ਹੋਣਾ।
ਜੇ ਮੈਂ ਉਧਰ ਪਾਪਾ ਨੂੰ ਕਿਹਾ, ਉਹ ਵੀ ਇੱਕੋ ਗੱਲ ਕਰੀ ਜਾਂਦੇ ਆ, ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਮੈਂ ਕਿਹਾ ਵੀ ਚਲੋ ਏਜੰਟ ਕੋਲ ਪੁੱਛ ਹੁੰਦੇ ਆ, ਕੋਈ ਗੱਲ ਨਹੀਂ ਚੱਲ ਜਾਂਦੇ ਆ ਚੱਲ ਜਾਂਦੇ ਆ। ਉਦੋਂ ਦਾ ਨਾ ਕੋਈ ਦੱਸਿਆ ਨਾ ਕੱਖ। ਬੰਦਾ ਏਜੰਟ ਕੋਲ ਜਾ ਕੇ ਪੁੱਛ ਹੀ ਹੁੰਦਾ ਵੀ ਕੀ ਪ੍ਰੋਸੀਜਰ ਹੁੰਦਾ ਇਹ ਕੰਮ ਦਾ।
ਜੇ ਹੁਣ ਤੇ ਚੱਲ ਜਿਓ ਪੁੱਛ ਆਇਓ, ਜੇ ਹੁਣ ਉਹ ਜਵਾਬ ਦੇਣਗੇ ਫੇਰ ਤੇ ਅਸੀਂ ਹੋਰ ਕਿਸੇ ਪਾਸੇ ਵੱਲ ਤੁਰਾਂਗੇ। ਜਦੋਂ ਉਹ ਸਾਨੂੰ ਹਾਂ ਕਰਨ ਦੇ ਵੀ ਕੋਈ ਗੱਲ ਨਹੀਂ ਅਸੀਂ ਸੱਦ ਲਾਂਗੇ, ਤੇ ਫੇਰ ਅਸੀਂ ਹੋਰ ਕਿਸੇ ਪਾਸੇ ਵੱਲ ਕਿਉਂ ਚੱਲੀਏ? ਨਾਲੇ ਪੁੱਤ ਪੰਜ ਰੁਪਈਆਂ ਦੀ ਦੇਣੀ ਆ, ਉੱਥੇ ਕਿਹੜਾ ਹਜ਼ਾਰ ਦੋ ਹਜ਼ਾਰ ਰੁਪਈਏ ਦੇਣੇ ਆ।
ਨਾਲੇ ਮੇਰੀ ਗੱਲ ਸੁਣੋ, ਜਿਹੜੀ ਆਈਲੈਟਸ ਆ ਨਾ ਉਹ ਦੋ ਸਾਲ ਦੀ ਹੁੰਦੀ ਆ, ਹੁਣ ਤੇ ਮੇਰੇ ਖਿਆਲ ਨਾਲ ਸਾਲ ਦੀ ਰਹਿ ਗਈ ਆ ਵੈਲਿਡਿਟੀ ਉਹਦੀ।
ਤੇ ਕੋਈ ਗੱਲ ਨਹੀਂ,
ਤੇ ਜੇ ਕਿਤੇ ਉਹਨਾਂ ਨੂੰ, ਮੰਮੀ ਤੁਹਾਨੂੰ ਪਤਾ ਬਾਹਰ ਦੇ ਕੰਮ ਏਡੀ ਛੇਤੀ ਤੇ ਬਣਨੇ ਵਾਲੇ, ਜੇ ਸਾਲ ਆ ਗਿਆ ਮੇਰੀ ਤਾਂ ਸਾਰੀ ਮਿਹਨਤ ਖੂਹ 'ਚ ਚਲ ਗਈ ਨਾ ਫਿਰ।
ਐਵੇਂ ਤੇਰੀ ਮਿਹਨਤ ਖੂਹ 'ਚ ਚਲ ਜੂਗੀ। ਅਜੇ ਤੈਨੂੰ ਕੀਤੀ ਨੂੰ ਕਿੰਨਾ ਕੁ ਚਿਰ ਹੋ ਗਿਆ ਵਾ, ਅਜੇ ਸਾਲ ਪਿਆ ਵਾ।
ਉਹ ਮੰਮੀ ਸਾਰੇ ਇਦਾਂ ਕਹਿੰਦੇ ਹੁੰਦੇ ਆ, ਹੁਣ ਜੋਬਨ ਨਹੀਂ ਆ, ਉਹਦਾ ਨਹੀਂ ਵੇਖਿਆ ਤੁਸੀਂ?
ਹੌਸਲਾ ਰੱਖ, ਕੋਈ ਗੱਲ ਨਹੀਂ। ਹੁਣ ਪੁੱਤ ਕਿਸੇ ਨੂੰ ਡਾਂਗ ਥੋੜਾ ਮਾਰ ਦੇਣੀ ਹੁੰਦੀ ਆ, ਕਿਸੇ ਨੇ ਆਪਣੇ ਤਰੀਕੇ ਨਾਲ ਹੀ ਸੱਦਣਾ ਵਾ।
ਉਹ ਮੰਮੀ, ਸੱਦਣ ਦੀ ਨਹੀਂ ਗੱਲ, ਮੈਂ ਕਹਿਣਾ ਵੀ ਤੁਸੀਂ ਆਪਣੀ ਵੀ ਕੋਈ ਵਾਹ ਤੇ ਲਾਓ। ਤੁਸੀਂ ਤੇ ਚੁੱਪ ਕਰਕੇ ਬੈਠੇ ਤੁਸੀਂ ਕੱਖ ਕਰਦੇ ਹੀ ਨਹੀਂ ਜੇ ਵੀ ਉਹਨਾਂ ਨੇ ਬੁਲਾ ਲੈਣਾ ਵਾ, ਤੁਹਾਨੂੰ ਪੱਕਾ ਪਤਾ ਵੀ ਉਹਨਾਂ ਨੇ ਬੁਲਾ ਹੀ ਲੈਣਾ ਮੈਨੂੰ।
ਤੇ ਹੌਸਲਾ ਰੱਖ, ਤੇ ਨਹੀਂ ਤੇ ਜਾ ਆਪਣੇ ਪਿਓ ਨੂੰ ਲੈ ਆ ਤੇ ਸ਼ਹਿਰੋਂ ਪਤਾ ਕਰਾਓ ਫਿਰ, ਅਸੀਂ ਤੇ ਇਹੋ ਕਰ ਸਕਦੇ ਆ।
ਉਹ ਜੇ ਮੈਂ ਪਾਪਾ ਨੂੰ ਕਹਿਣਾ ਵਾ, ਉਹ ਇੱਕੋ ਗੱਲ ਹੀ ਕਹੀ ਜਾਂਦੇ ਆ, ਕੋਈ ਗੱਲ ਨਹੀਂ ਚੱਲ ਜਾਂਗੇ, ਕੋਈ ਗੱਲ ਨਹੀਂ ਚੱਲ ਜਾਂਗੇ, ਜਾਂਦੇ ਫੇਰ ਐ ਨਹੀਂ ਆ।
ਚੱਲ ਕੋਈ ਨਹੀਂ, ਮੈਂ ਕਹਿ ਦਿੰਨੀ ਆ ਤੇ ਚੱਲ ਜਾਂਦੇ ਤੇਰੇ ਨਾਲ ਸ਼ਹਿਰ ਤੇ ਜਾਓ ਘਰ ਆਓ ਪਤਾ।
ਪਤਾ ਤੇ ਕਰਕੇ ਆਉਣਾ ਵਾ, ਬੰਦਾ ਪੁੱਛਣ ਵਾਲਾ ਤੇ ਬਣੇ ਵੀ ਕੀ ਪ੍ਰੋਸੀਜਰ ਹੁੰਦਾ ਵਾ, ਜੇ ਉਹ ਬੁਲਾਉਣੇ ਵੀ ਤੇ ਕੀ ਹਿਸਾਬ ਕਿਤਾਬ ਆ।
ਜਾ ਵੇਖਾਂ ਇੱਥੇ ਬਾਹਰ ਹੀ ਉਹ।
ਮੈਂ ਵੇਖਣਾ ਵਾ, ਕੋਈ ਗੱਲ ਨਹੀਂ।
ਵੇਖ ਲਾ, ਇਹ ਤਾਂ ਕਾਹਲਾ ਹੀ ਪੈ ਗਿਆ ਵਾ ਵੀ ਦਵਾ ਦਵ ਮੈਂ ਜਹਾਜ਼ੇ ਬਵਾਂ ਤੇ ਚੱਲ ਜਾ। ਹੁਣ ਬਾਹਰ ਦੇ ਕੰਮ ਹੌਸਲੇ ਨਾਲ ਬਣਦੇ ਆ। ਤਾਈ ਨੂੰ ਹੁਣ ਮੈਂ ਸੋਟਾ ਮਾਰਦਾ ਵਿਚਾਰੀ ਨੂੰ, ਹਾਂ ਤੇ ਉਹ ਕਰਨ ਡਈ ਆ ਵੀ ਕੋਈ ਗੱਲ ਨਹੀਂ। ਮੈਨੂੰ ਇਹ ਡਰ ਵਾ ਵੀ ਚੁੱਕ ਚੁਕਾ ਕੇ ਅਸੀਂ ਪੈਸੇ ਦੇਣੇ ਆ। ਚੱਲ ਐਦਾਂ ਯਕੀਨ ਵਾਲੇ ਥਾਂ ਜਾਵੇਂਗਾ ਤਾਂ ਸਾਨੂੰ ਵੀ ਪਤਾ ਹੋਊ ਵੀ ਕੋਈ ਗੱਲ ਨਹੀਂ, ਇੱਕ ਨੰਬਰ ਦਾ ਕੰਮ ਆ। ਅੱਜ ਕੱਲ੍ਹ ਤੇ ਏਜੰਟਾਂ ਵਿੱਚ ਸੌ ਧੋਖਾ ਧੜੀ ਆ, ਇਧਰੋਂ ਪੈਸੇ ਲੈ ਲੈਂਦੇ ਆ ਤੇ ਇਧਰੋਂ ਮੁੱਕਰ ਜਾਂਦੇ ਆ। ਜੇ ਲੈ ਕੇ ਪੈਸੇ ਮੁੱਕਰ ਗਿਆ ਤੇ ਫਿਰ ਕਿਹੜੇ ਖੂਹ 'ਚ ਪਾਵਾਂਗੇ? ਨਾ ਹੀ ਜੀਂਦੇ ਤੇ ਨਾ ਮਰੇ। ਮੁੰਡਾ ਤੇ ਕਾਹਲੀ ਕਰ ਗਿਆ ਵਾ, ਨਿਆਣੀ ਮੱਤ ਵਾ ਨਾ, ਆਂਦਾ ਵੀ ਦਵਾ ਦਾ ਮੇਰਾ ਕੰਮ ਬਣ ਜਾਵੇ। ਇਹ ਤਾਂ ਹੁਣ ਸਬਰ ਕਰਨਾ ਪੈਣਾ ਵਾ।